ਐਸਾ ਚਾਹੂੰ ਰਾਜ ਮੈਂ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੇ ਆਪਣੀ ਪਵਿੱਤਰ ਬਾਣੀ ਵਿੱਚ ਲਿਖਿਆ, ਇਹੋ ਜਿਹਾ ਰਾਜ ਚਾਹੀਦਾ ਜਿੱਥੇ ਛੋਟਾ ਵੱਡਾ, ਅਮੀਰ ਗਰੀਬ, ਲੂਲਾ ਲੰਗੜਾ, ਕਾਣਾ ਕੋਈ ਵੀ ਨਾ ਹੋਵੇ, ਜਿੱਥੇ ਕਿਸੇ ਨਾਲ ਵੰਡ ਨਾ ਹੋਵੇ, ਜਿਸੇ ਕਿਸੇ ਦੇ ਅਧਿਕਾਰ ਨਾ ਮਰਨ, ਰਾਈਟ ਬਰਾਬਰਤਾ ਦੇ ਹੱਕ ਮਿਲਣ, ਮੰਜਾ ਮਿਲੇ, ਰੋਟੀ ਮਿਲੇ, ਬਿਸਤਰਾ ਮਿਲੇ, ਕੋਈ ਅਪਮਾਨ ਜਗ੍ਹਾ ਨਾ, ਛੂਤ ਛਾਤ ਨਾ ਹੋਵੇ, ਗੋਰਾ ਕਾਲਾ ਨਾ ਹੋਵੇ। ਜਿੱਦਾਂ ਕੁਦਰਤ ਨੇ ਉਹਨੂੰ ਆਪਾਂ ਨੂੰ ਪੂਰੇ ਰਾਈਟ ਦਿੱਤੇ, ਅਧਿਕਾਰ ਦਿੱਤੇ ਆ ਸਾਰੇ, ਹਵਾ ਵਿੱਚ ਕੋਈ ਫਰਕ ਨਹੀਂ, ਪਾਣੀ ਵਿੱਚ ਕੋਈ ਫਰਕ ਨਹੀਂ, ਇਸੇ ਤਰ੍ਹਾਂ ਕਿਸੇ ਚੀਜ਼ ਦੇ ਵਿੱਚ ਸਾਡੇ ਨਾਲ ਫਰਕ ਨਹੀਂ ਹੋਣਾ ਚਾਹੀਦਾ। ਇਹੋ ਜਿਹਾ ਰਾਜ ਚਾਹੀਦਾ ਜਿੱਥੇ ਸਾਰੇ ਲੋਕ ਖੁਸ਼ ਰਹਿਣ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਵੀ ਖੁਸ਼ ਰਹਿਣ, ਰਵਿਦਾਸ ਵੀ ਪ੍ਰਸੰਨ ਰਹੂਗਾ। ਮੇਰੇ ਸਾਥੀਓ, ਜੈ ਭੀਮ, ਨਮੋ ਬੁੱਧਾਏ, ਜੈ ਗੁਰਦੇਵ, ਸਤਿ ਸ੍ਰੀ ਅਕਾਲ। ਆਓ ਗੁਰੂ ਰਵਿਦਾਸ ਮਹਾਰਾਜ ਦੀ ਸੋਚ ਤੇ ਪਹਿਰਾ ਦਈਏ।